ਬਾਬਾ ਸਰਸੇ ਵਾਲਾ ਸੀ, 70,000, 70,000 ਉਹਦੇ ਸੇਵਕਾਂ ਨੇ ਕਿਡਨੀਆਂ ਡੋਨੇਟ ਕਰਨ ਲਈ ਫਾਰਮ ਭਰੇ ਹੋਏ ਆ ਵੀ ਜੇ ਕਿਸੇ ਨੂੰ ਲੋੜ ਹੋਵੇ ਤੇ ਅਸੀਂ ਕਿਡਨੀ ਦੇ ਸਕਦੇ ਹਾਂ। 70,000। ਬਾਬੇ ਕਿੱਦਾਂ ਦਾ, ਬਾਬਾ ਕਿੱਦਾਂ ਦਾ ਸਾਨੂੰ ਨਹੀਂ ਪਤਾ, ਪਰ ਲੋਕਾਂ ਦੇ ਅੰਦਰ ਪਿਆਰ ਤੇ ਇਦਾਂ ਦੀ ਭਾਵਨਾ ਪੈਦਾ ਹੋਈ ਹੈ ਵੀ ਕਿਡਨੀ ਵੀ ਦੇ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਵੇਖੋ, 70,000 ਬੰਦਾ, ਉਹਨਾਂ ਨੇ ਫਾਰਮ ਭਰੇ ਵੀ ਜਿੱਥੇ ਜਿਹਨੂੰ ਕਿਡਨੀ ਦੀ ਲੋੜ ਹੋਵੇ ਅਸੀਂ ਦੇ ਦਿੰਦੇ ਹਾਂ। ਭਲਾ ਭਲਾ ਸੋਚਣ ਵਾਲੇ ਲੋਕ ਅਜੇ ਵੀ ਹੈਗੇ ਆ। ਕਿੱਡਾ ਵੱਡਾ ਪਰਉਪਕਾਰ ਹੈ, ਕਿੱਡੀ ਵੱਡੀ ਸੇਵਾ ਹੈ, ਕਿਸੇ ਦੀ ਜ਼ਿੰਦਗੀ ਬਚਾ ਲੈਣੀ ਵੀ ਚਲੋ ਕਮਾਲ ਦੀ ਖੇਡ ਹੈ ਸਾਰੀ ਇਹ। ਇਹ ਪਿਆਰ ਹੈ, ਇਹ ਸਾਨੂੰ ਕਲਗੀਆਂ ਵਾਲੇ ਨੇ ਸਿਖਾਇਆ। ਇੱਕ ਲੋਕ ਕੋਈ ਮਾਫ ਕਰਨਾ, ਮੈਨੂੰ ਮਾਫ ਕਰ ਦਿਓ, ਰੋਟੀ ਦਾ ਲੰਗਰ ਲਾਉਣਾ ਬੜਾ ਸੌਖਾ, ਕਿਸੇ ਨੂੰ ਰੋਟੀ ਖਵਾ ਦੇਣੀ, ਕਿਸੇ ਨੂੰ ਪੂੜੇ ਖਵਾ ਦਿਓ, ਕਿਸੇ ਨੂੰ ਖੀਰ ਖਵਾ ਦਿਓ, ਚੰਗਾ ਹੈ, ਕੋਈ ਮਾੜਾ ਨਹੀਂ, ਤੁਸੀਂ ਜੋ ਮਰਜ਼ੀ ਖਵਾ ਦਿਓ, ਪਰ ਕਿਡਨੀਆਂ ਕੱਢ ਕੇ ਦੇ ਦੇਣੀਆਂ, ਇਹ ਕੋਈ ਗੱਲ ਸੌਖੀ ਨਹੀਂ ਹੈ, ਇਹ ਬੜੀ ਔਖੀ ਗੱਲ ਹੈ। ਆਪਣੀ ਜਾਨ ਤੇ ਬਣ ਜਾਂਦੀ, ਲਿਖਾ ਕੇ ਲੈਂਦੇ ਡਾਕਟਰ ਵੀ ਮਰ ਵੀ ਸਕਦਾ ਹੈ, ਡਾਕਟਰ ਲਿਖਾ ਕੇ ਲੈਂਦੇ ਆ, ਤੇਰੀ ਜਾਨ ਵੀ ਜਾ ਸਕਦੀ ਹੈ ਕਿਡਨੀ ਕੱਢਣ ਵੇਲੇ, ਪਰ ਫਿਰ ਵੀ ਐਡਾ ਵੱਡਾ ਜਿਗਰਾ ਕਰ ਲੈਣਾ, ਬਹਾਦਰ ਲੋਕ ਹੁੰਦੇ ਨੇ। ਤੇ ਮੈਂ ਇਹ ਤਾਂ ਤੁਹਾਡੀ ਸੰਗਤ ਲਾਈਵ ਚੱਲਦਾ ਹੈ, ਘਰ ਘਰ ਇਹ ਗੱਲ ਜਾਣੀ ਚਾਹੀਦੀ ਹੈ ਕਿ ਡੋਨੇਟ ਕਰਨ ਵਾਸਤੇ ਨਾਂ ਲਿਖਾਣਾ ਚਾਹੀਦਾ ਹੈ।